ਬਾਈ diljit ਉਹਨਾਂ ਦਾ ਜਿਵੇਂ ਹੁਣ ਟਾਈਮ ਚੱਲ ਰਿਹਾ, ਐਂ ਸਾਈਨ ਕਰਕੇ ਐਂ ਕਰਕੇ ਵੀ ਕਹਿੰਦੇ ਵੀ ਇਹ illuminati ਦਾ ਬੰਦਾ, ਇਹਨੇ ਆਪਣਾ ਸੋਲ ਜਿਹੜੀ ਆਪਣੀ ਆਤਮਾ ਆ ਉਹ ਇੱਕ ਸ਼ੈਤਾਨ ਨੂੰ ਵੇਚਤੀ ਤੇ ਤਾਂ ਕਰਕੇ ਇਹਦਾ ਪੂਰਾ ਨਾਮ ਹੈ।
ਸਭ ਤੋਂ ਵੱਡੀ ਚੀਜ਼ ਤਾਂ ਕਲਾ ਨਾ। ਤੁਸੀਂ ਉਹ ਬੰਦਾ, ਉਹਦੀ ਪਰਸਨਲ ਲਾਈਫ ਹੋ, ਜਿਹਨਾਂ ਕਨੈਕਟ ਮਰਜ਼ੀ ਹੋਵੇ, ਤੁਹਾਨੂੰ ਉਹਦੀ ਕਲਾ ਵਧੀਆ ਲੱਗ ਰਹੀ ਹੈ, ਤੁਸੀਂ ਉਹਨੂੰ ਸੁਣ ਲਓ, ਤੁਹਾਨੂੰ ਉਹਦਾ ਸ਼ੋਅ ਵਧੀਆ ਲੱਗ ਰਿਹਾ, ਤੁਸੀਂ ਜਾਓ।
ਬਿਲਕੁਲ। ਅੱਛਾ, ਇਹ ਮੈਂ ਸਵਾਲ ਪੁੱਛਣਾ ਬਹੁਤ ਜ਼ਰੂਰੀ ਸਮਝੂੰਗਾ ਕਿਉਂਕਿ ਪਿੱਛੇ ਜੇ ਬਾਈ diljit ਉਹਨਾਂ ਦਾ ਜਿਵੇਂ ਹੁਣ ਟਾਈਮ ਚੱਲ ਰਿਹਾ, ਹਰ ਇੱਕ ਬੰਦਾ ਉਹਨਾਂ ਨੂੰ ਇੱਕ ਐਸੇ ਕਮਿਊਨਿਟੀ ਦੇ ਨਾਲ ਰਿਲੇਟ ਕਰ ਰਿਹਾ, ਜਿਵੇਂ ਤੁਸੀਂ ਵੀ ਸੁਣਿਆ ਹੋਊਗਾ illuminati ਨੇ ਕਹਿੰਦੇ ਵੀ ਇਹ ਐਂ ਸਾਈਨ ਕਰਕੇ ਐਂ ਕਰਕੇ ਵੀ ਕਹਿੰਦੇ ਵੀ ਇਹ illuminati ਦਾ ਬੰਦਾ, ਇਹਨੇ ਆਪਣਾ ਸੋਲ ਜਿਹੜੀ ਆਪਣੀ ਆਤਮਾ ਆ ਉਹ ਇੱਕ ਸ਼ੈਤਾਨ ਨੂੰ ਵੇਚਤੀ ਤੇ ਤਾਂ ਕਰਕੇ ਇਹਦਾ ਪੂਰਾ ਨਾਮ ਹੈ। ਫਿਰ ਉਹਨਾਂ ਦੀਆਂ ਉਦਾਹਰਨਾਂ ਦਿਖਾਉਂਦੇ ਨੇ ਵੀ ਹੁਣ ਤੱਕ ਜਿਹਨੇ ਜਿਹੜੇ ਕਲਾਕਾਰਾਂ ਨੇ ਆਪਣੀ ਸੋਲ ਆਪਣੀ ਆਤਮਾ ਕਿਸੇ ਸ਼ੈਤਾਨ ਨੂੰ ਵੇਚੀ ਆ, ਉਹਨਾਂ ਦਾ ਦੁਨੀਆ 'ਤੇ ਬੋਲਬਾਲਾ ਹੋਇਆ ਵੀ ਆਪਣੇ ਸ਼ੋਅ ਦੇ ਵਿੱਚ ਇਸ ਤਰੀਕੇ ਦੇ ਸਾਈਨ ਕਰਨੇ, ਕੱਪੜੇ ਉਸ ਤਰੀਕੇ ਦੇ ਪਾਉਣੇ, ਉਸ ਕੰਪਨੀ ਦੇ ਪਾਉਣੇ, ਉਸ ਤਰੀਕੇ ਦੀਆਂ ਚੀਜ਼ਾਂ ਨੂੰ ਆਪਣੇ ਨਾਲ ਰੱਖਣਾ, ਵੀ ਉਹ ਕਿਤੇ ਨਾ ਕਿਤੇ ਆ ਪਿੱਛੇ ਹੁਣ ਨਸੀਬ ਦਾ ਵੀ ਆਇਆ ਸੀ, ਨਸੀਬ ਨੇ ਇਸ ਚੀਜ਼ ਦੇ ਉੱਤੇ ਬੜਾ ਵੱਡਾ ਵਿਵਾਦ ਖੜ੍ਹਾ ਕੀਤਾ, ਲੋਕਾਂ ਨੇ ਉਹਨੂੰ ਵੀ ਗਾਲਾਂ ਕੱਢੀਆਂ।
ਬੋਲਿਆ ਸੀ।
ਸੱਚ ਝੂਠ ਕਿਸੇ ਨੂੰ ਨਹੀਂ ਪਤਾ, ਪਰ ਬਤੌਰ ਕਲਾਕਾਰ ਤੁਸੀਂ ਦੱਸੋ ਵੀ ਮਿਹਨਤ ਕਿੰਨੀ ਕੁ ਜ਼ਿਆਦਾ ਕੰਮ ਕਰਦੀ ਹੈ ਕਿ ਜਾਂ ਆਪਾਂ ਆਪਾਂ ਵੀ ਮੈਂ ਬੈਠਾ ਬੈਠਾ ਇੱਥੇ ਆਪਣੀ ਸ਼ੈਤਾਨ ਨੂੰ ਸੋਲ ਵੇਚਦਾ ਤੇ ਮੇਰੇ ਪੋਡਕਾਸਟ।
ਨਹੀਂ, ਇੱਕਣ ਸ਼ੈਤਾਨ ਕੁਛ ਨਹੀਂ ਹੈਗਾ। ਮੈਨੂੰ ਇਹ ਲੱਗਦਾ ਜਿਹੜੀ ਹਰੇਕ ਬੰਦੇ ਦੀ ਆਪਦੀ ਸੋਚ ਆ, illuminati ਜਾਂ ਉਹ ਬੁੱਕ ਹੈਗੀ ਆ ਜਾਂ ਜੋ ਸਿਸਟਮ ਹੈਗਾ ਪਿੱਛੇ ਹੈਗਾ ਨਾ ਕੋਈ, ਕਹਿੰਦੇ ਕੋਈ ਫੈਮਲੀਆਂ ਜਿਹੜੀਆਂ ਦੁਨੀਆ ਨੂੰ ਚਲਾਉਂਦੀਆਂ ਨੇ, ਤੁਸੀਂ ਉਹ ਤੁਸੀਂ ਉਹਨਾਂ ਨਾਲ ਕਨੈਕਟ ਹੋ ਜਾਂਦੇ ਹੋ, ਉਹਨਾਂ ਦੇ ਸਾਈਨ ਨੇ ਆਪਦੇ, ਕੁਛ ਇੱਦਾਂ ਦਾ ਮੇਰੇ ਵੀ ਸੁਣਨ 'ਚ ਆਇਆ ਨਾ।
ਹੂੰ ਹੂੰ ਹਾਂ ਹੂੰ ਹੂੰ
ਪਰ ਮੈਨੂੰ ਐਂ ਲੱਗਦਾ ਵੀ ਤੁਸੀਂ ਕਨੈਕਟ ਉਹਨਾਂ ਨਾਲ ਕਿਉਂ ਹੋਣਾ, ਇੱਥੇ ਪੰਜਾਬ 'ਚ ਹੀ ਬਥੇਰੇ ਹੈਗੇ ਨੇ ਜਿਹੜੇ ਉਹਨਾਂ ਨਾਲ ਕਨੈਕਟ ਹੋ ਜਾਓ ਵਧੀਆ ਗਾ ਗੂ ਕੇ।
ਹਾਂ
ਜਿਹੜੇ ਜੇ ਹੁਣ ਤੁਸੀਂ ਫਰਜ਼ ਕਰ ਲਓ ਵੀ ਕੋਈ ਵਧੀਆ ਐਕਟਰ ਆ, ਕੋਈ ਵਧੀਆ ਸਿੰਗਰ ਆ, ਉਹ ਕਿਸੇ ਪਲੈਟਫਾਰਮ 'ਤੇ ਗਾਇਆ ਹੁੰਦਾ ਜਿੱਥੇ ਆਪਾਂ ਕਹਿ ਦਈਏ ਵੀ ਆਹ ਉਹਦੀ ਕਲਾ ਪਤਾ ਲੱਗ ਜਾਂਦੀ ਲੋਕਾਂ ਨੂੰ, ਚਾਹੇ ਉਹਦਾ ਸੋਸ਼ਲ ਮੀਡੀਆ ਹੀ ਆ।
ਹਾਂ ਵੱਡੇ ਪਲੇਟਫਾਰਮ 'ਤੇ ਗਾਤਾ।
ਹਾਂਜੀ, ਉਹਨੂੰ ਪਿੱਛੇ ਸਪੋਂਸਰ ਮਿਲ ਜਾਂਦੇ ਨੇ ਅਤੇ ਉਹ ਸਪੋਂਸਰਾਂ ਨੂੰ ਉਹ ਨਾਲ ਰੱਖ ਕੇ ਜਾਂ ਪ੍ਰੋਡਿਊਸਰਾਂ ਨੂੰ ਕੰਮ ਕਰ ਸਕਦਾ।
ਹੂੰ ਹੂੰ
ਬੇਸਿਕਲੀ ਕਮਾਉਣਾ ਪੈਸਾ ਤੁਸੀਂ ਆਪਦੇ ਲਈ ਹੁੰਦਾ ਜਾਂ ਆਪਦੀ ਫੈਮਿਲੀ ਲਈ ਜਾਂ ਆਪਦੇ ਕਿਸੇ ਯਾਰ ਦੋਸਤ ਲਈ ਜਾਂ ਤੁਹਾਡੇ ਆਪਦਾ ਜਿਹੜਾ ਕੋਈ ਤੁਹਾਡਾ ਸਮਾਂ ਸਰਕਲ ਆ ਉਹਦੇ ਲਈ, ਜਾਂ ਤੁਹਾਨੂੰ ਲੱਗੇ ਵੀ ਮੇਰੇ ਮਾੜੇ ਟਾਈਮ 'ਤੇ ਇਸ ਪੈਸਾ ਮੇਰੇ ਕੰਮ ਆਊਗਾ।
ਸਰਕਲ ਆ। ਹਾਂ
ਅਤੇ ਹੁਣ ਉਦੋਂ ਜਿਹੜਾ ਵੱਧ ਵਾਲਾ ਪੈਸਾ ਉਹ ਕਿੰਨੀ ਕੁ ਭੁੱਖ ਆ, ਉਹ ਤੁਸੀਂ ਕਿਹੋ ਜਿਹੇ ਲੈਵਲ 'ਤੇ ਜਾ ਕੇ ਕਿਹਦੇ ਨਾਲ ਕਨੈਕਟ ਹੋ ਕੇ ਆਪਦੇ ਆਪ ਨੂੰ ਕਿੱਥੇ ਸੈੱਲ ਕਰਦੇ ਹੋ, ਉਹਨੂੰ illuminati ਕਹਿੰਦੇ ਆ।
ਹੂੰ ਹੂੰ
ਮੈਨੂੰ ਇਹ ਲੱਗਦਾ ਵੀ ਫਰਜ਼ ਕਰ ਲਓ ਵੀ ਹੁਣ ਪੰਜਾਬ ਦੇ 'ਚ ਮੈਂ ਪੈਦਾ ਹੋਇਆ ਹੈ ਨਾ, ਅਤੇ ਪੰਜਾਬ ਦੇ ਵਿੱਚ ਇੱਕ ਘਰ 'ਚ ਪੈਦਾ ਹੋਇਆ ਅਤੇ ਉੱਥੇ ਮੇਰਾ ਪਾਲਣ ਪੋਸ਼ਣ ਹੋ ਜਾਂਦਾ, ਜਵਾਨ ਹੋ ਗਿਆ, ਚਲੋ ਉਹ ਮਿੱਟੀ ਦਾ ਦੇਣਦਾਰ ਆ ਇਹ ਆ। ਉਹ ਤੋਂ ਬਾਅਦ 'ਚ ਫਿਰ ਆ ਜਾਂਦੀ ਆ ਇੱਕ ਮੇਰੇ ਕੋਲ ਕਲਾ ਆ ਗਈ, ਉਹ ਕਲਾ ਦੀ ਜਿਹੜੀ ਭੁੱਖ ਆ ਉਹ ਕਿੰਨੀ ਕੁ ਆ।
ਹੁਣ ਆਪਾਂ ਕੋਲ ਰੂਟੀਨ ਦੇ ਵਿੱਚ ਸ਼ੋਅ ਆਉਂਦੇ ਆ, ਜੇ ਜੇ ਆਪਾਂ ਨੂੰ ਲੋੜ ਆ ਤਾਂ ਆਪਾਂ ਬੁੱਕ ਕਰਦੇ ਹਾਂ ਕਲਾਕਾਰ।
ਹੂੰ
ਜੇ ਕਲਾਕਾਰ ਕਹਿ ਦੇਵੇ ਮੈਂ ਬਿਜ਼ੀ ਹਾਂ ਯਾਰ, ਮੈਂ ਤਾਂ ਉੱਦਣ ਇੱਥੇ ਬੁੱਕ ਹਾਂ, ਕਹਿਣਾ ਹੀ ਹੁੰਦਾ ਕਲਾਕਾਰ ਨੇ, ਉਹ ਉਹਨਾਂ ਨੇ ਕੋਈ ਹੋਰ ਕਲਾਕਾਰ ਕਰ ਲੈਣਾ ਹੈ ਨਾ, ਤੁਹਾਡੇ ਵਾਲੇ ਪੈਸੇ ਉਹਨੂੰ ਚਲੇ ਜਾਣੇ ਆ।
ਹੂੰ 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 ਹੂੰ
ਠੀਕ ਹੈ ਜੀ, ਤੁਹਾਡੀ ਜੋਬ ਗਈ ਕਿਉਂਕਿ ਤੁਹਾਨੂੰ ਲੋੜ ਨਹੀਂ ਹੈਗੀ ਜਾਂ ਤੁਹਾਡਾ ਮਨ ਨਹੀਂ ਹੈਗਾ, ਜਾਂ ਤੁਸੀਂ ਕਹਿ ਦਿਓ ਵੀ ਠੀਕ ਆ ਯਾਰ ਵੀ ਮੈਂ ਹੈਪੀ ਹਾਂ ਜੋ ਹੈਗਾ ਮੇਰੇ ਕੋਲ, ਵੀ ਮੈਂ ਆਹ ਕੰਮ ਕਰ ਰਿਹਾ ਹਜੇ ਮੇਰਾ ਮੂਡ ਵੀ ਹੈ ਨਹੀਂ।
ਜੀ। ਹੂੰ ਹੂੰ
ਹੁਣ ਕਈ ਹੁਣ ਫਰਜ਼ ਕਰ ਲਓ ਵੀ ਮੈਂ ਪੰਜਾਬ 'ਚ ਵੀ ਗਾ ਲਿਆ, ਅੰਦਰ ਭੁੱਖ ਬਰਕਰਾਰ ਆ, ਫਿਰ ਮੈਂ ਕੈਨੇਡਾ ਜਾ ਕੇ ਵੀ ਗਾ ਲਿਆ, ਫਿਰ ਆਸਟ੍ਰੇਲੀਆ ਜਾ ਕੇ ਵੀ ਗਾ ਲਿਆ, ਬਾਹਰਲੇ ਮੁਲਕਾਂ 'ਚ ਸਾਰੇ ਕਿਤੇ ਗਾ ਰਿਹਾ।
ਹੂੰ
ਫਿਰ ਮੈਂ ਹੋਰ ਮੇਰੀ ਸੋਚ ਆ, ਮੈਂ ਮੈਂ ਸੋਚਦਾ ਵੀ ਯਾਰ ਮੈਂ ਤਾਂ ਆਹ ਲੈਵਲ 'ਤੇ ਕੰਮ ਕਰਨਾ।
ਹੂੰ
ਜਿਹੋ ਜਿਹਾ ਤੁਹਾਡਾ ਲੈਵਲ ਹੋਊਗਾ ਉਹੋ ਜਿਹੇ ਤੁਹਾਨੂੰ ਲੋਕ ਗਾਹਾਂ ਟੱਕਰਨੇ ਨੇ, ਉਹੋ ਜਿਹੀ ਉਹਨਾਂ ਦੀਆਂ ਕੰਡੀਸ਼ਨਾਂ ਹੋਣਗੀਆਂ, ਉਹੋ ਜਿਹੇ ਉਹਨਾਂ ਦੇ ਸਾਈਨ ਹੋਣਗੇ, ਉਹੋ ਜਿਹੀ ਉਹਨਾਂ ਦੀ ਦੁਨੀਆ ਹੋਊਗੀ।
ਹੂੰ ਹੂੰ
ਅਸਲੀ ਮੈਨੂੰ ਲੱਗਦਾ ਕਲਾ ਨਾ ਜਿਹੜੀ ਇੱਕ ਅਨਲਿਮਟਿਡ ਆ ਇਹ, ਤੁਸੀਂ ਕਿਤੇ ਬਹਿ ਕੇ ਕਿਸੇ ਵੀ ਮੁਕਾਮ ਨੂੰ ਹਾਸਲ ਕਰ ਸਕਦੇ ਹੋ ਅਤੇ ਕਨੈਕਟ ਹੋ ਸਕਦੇ ਹੋ ਉਹਦੇ ਨਾਲ ਆਪਦੀ ਕਲਾ ਦੇ ਥਰੂ।
ਹੂੰ ਕਲਾ ਦੇ ਥਰੂ।
ਅਤੇ ਪਰ ਗੱਲ ਇਹ ਆ ਵੀ ਉਹ ਕਲਾਕਾਰ ਉਹਦੇ ਨਾਲ ਕਨੈਕਟ ਹੋਣਾ ਚਾਹੁੰਦਾ ਜਾਂ ਨਹੀਂ ਚਾਹੁੰਦਾ, ਪਰ ਉਹਦੀ ਕਲਾ ਤਾਂ ਹੁਣ ਗਾਣਾ ਮੇਰਾ ਅੱਜ ਦੇ ਟਾਈਮ ਦੇ ਵਿੱਚ ਗਾਣਾ ਹਿੱਟ ਹੋਇਆ, ਮੈਨੂੰ ਲੋਕ ਦੱਸਦੇ ਨੇ ਵੀ ਤੁਹਾਡਾ Song ਅਸੀਂ ਰਾਜਸਥਾਨ ਵੀ ਸੁਣਦੇ ਹਾਂ, ਤੁਹਾਡਾ Song ਅਸੀਂ ਜਿਹੜਾ ਹੈਗਾ ਵਾ ਯੂ ਐਸ ਦੀ ਆਹ ਜਗ੍ਹਾ 'ਚ ਵੀ ਸੁਣਦੇ ਹਾਂ। ਹੁਣ ਕੀ ਪਤਾ ਉਹ ਉਹ ਜਗ੍ਹਾ 'ਚ ਮੈਂ ਜਾ ਕੇ ਗਾ ਕੇ ਆਉਣਾ ਜਾਂ ਨਹੀਂ ਗਾਉਣਾ ਗਾਉਣਾ ਗਾਣਾ ਤਾਂ ਉੱਥੇ ਚੱਲ ਰਿਹਾ ਨਾ, ਕਲਾ ਤਾਂ ਉੱਥੇ ਪ੍ਰਧਾਨ ਆ ਨਾ।
ਹੂੰ
ਤੁਹਾਡੀ ਮਿਹਨਤ ਕੀਤੀ, ਤੁਹਾਡੀ ਕਲਾ ਉੱਥੇ ਖੜ੍ਹੀ ਆ, ਉਹ ਹਾਜ਼ਰੀ ਲਵਾ ਰਹੀ, ਤੁਹਾਡੀ ਮਿਹਨਤ ਆ ਉਹ।
ਹੂੰ ਬਿਲਕੁਲ।
ਹੁਣ ਤੁਹਾਨੂੰ ਉੱਥੋਂ ਕਾਲ ਆਉਂਦੀ ਹੈ, ਉਹ ਤੁਹਾਡੇ 'ਤੇ ਆ ਵੀ ਤੁਸੀਂ ਜਾਣਾ ਨਹੀਂ ਜਾਣਾ। ਮੈਂ ਇਹਦੇ ਵਿੱਚ ਜਾਣੀ ਆਪਦੇ ਵੱਲੋਂ ਕੋਈ ਨੈਗੇਟਿਵ ਕਮੈਂਟ ਨਹੀਂ ਕਰ ਰਿਹਾ, ਮੈਨੂੰ ਲੱਗਦਾ ਵੀ ਹਰੇਕ ਬੰਦੇ ਦੀ ਸੋਚ ਆ। ਮੇਰੀ ਸੋਚ ਇਹ ਕਹਿੰਦੀ ਆ ਵੀ ਜੇ ਉਹ ਕੋਈ ਕਿਸੇ ਲੈਵਲ 'ਤੇ ਕੋਈ ਸਾਈਨ ਹੈਗੇ ਨੇ ਜਿਹੜੇ ਤੁਹਾਨੂੰ ਸਪੋਂਸਰ ਕਰ ਰਹੇ ਨੇ, ਗਾਂਹ ਆਰਟਿਸਟ ਕੀ ਸੋਚ ਰਿਹਾ, ਕਿ ਬਾਕੀ ਉਹ ਇਹ ਕਰ ਰਿਹਾ ਜਾਂ ਉਹਦੇ ਨਾਲ ਉਹੀ ਜੋੜਿਆ ਜਾ ਰਿਹਾ ਵਿਵਾਦ ਨੂੰ, ਇਹ ਉਹਨੂੰ ਪਤਾ ਜਾਂ ਉਹਨਾਂ ਨੂੰ ਪਤਾ ਜਿਹੜੇ ਬੰਦੇ ਹੈਗੇ ਨੇ ਉਹ ਜਿਨ੍ਹਾਂ ਨਾਲ।
ਹੂੰ ਵਿਚਲੇ ਤਾਂ ਉਹੀ ਸਵਾਦ ਲੈਂਦੇ ਨੇ।
ਹਾਂ, ਅਤੇ ਪਰ ਮੇਰੀ ਸੋਚ ਇਹ ਕਹਿੰਦੀ ਆ ਵੀ ਮੈਂ ਇਹਨੂੰ ਤੁਹਾਡੇ ਸਾਹਮਣੇ ਰੱਖਿਆ ਵੀ ਆਹ ਚੀਜ਼ ਹੈ ਇਹ।
ਹੂੰ
ਸਭ ਤੋਂ ਵੱਡੀ ਚੀਜ਼ ਤਾਂ ਕਲਾ ਨਾ। ਤੁਸੀਂ ਉਹ ਬੰਦਾ ਉਹਦੀ ਪਰਸਨਲ ਲਾਈਫ ਹੋ ਜਿਹਦੇ ਨਾਲ ਕਨੈਕਟ ਮਰਜ਼ੀ ਹੋਵੇ, ਤੁਹਾਨੂੰ ਉਹਦੀ ਕਲਾ ਵਧੀਆ ਲੱਗ ਰਹੀ ਹੈ ਤੁਸੀਂ ਉਹਨੂੰ ਸੁਣ ਲਓ, ਤੁਹਾਨੂੰ ਉਹਦਾ ਸ਼ੋਅ ਵਧੀਆ ਲੱਗ ਰਿਹਾ ਤੁਸੀਂ ਜਾਓ, ਤੁਸੀਂ ਨਾ ਜਾਓ ਨਹੀਂ।
ਬਿਲਕੁਲ। ਜਾਓ, ਨਹੀਂ ਬਦਲਾ ਤਾਂ ਨਾ ਜਾਓ, ਉਹ ਕਿਹੜਾ ਧੱਕਾ ਕਰਦਾ ਵੀ ਤੁਸੀਂ ਆ ਕੇ ਦੇਖੋ।
ਪਰ ਜਿਹੜੇ ਬਾਕੀ ਬੰਦੇ ਉਹਨੂੰ ਸੁਣਨ ਆ ਰਹੇ ਨੇ ਉਹ ਤਾਂ ਸਵਾਦ ਲੈ ਰਹੇ ਆ ਨਾ, ਇੰਜੋਏ ਕਰ ਰਹੇ ਨੇ।
ਹੂੰ ਹੂੰ ਬਿਲਕੁਲ।
ਬੇਸਿਕ ਬੇਸਿਕਲੀ ਇੱਕ ਆਰਟਿਸਟ ਦਾ ਮੋਟਿਵ ਤਾਂ ਇਹੀ ਹੁੰਦਾ ਵੀ ਉਹਨੇ ਐਂਟਰਟੇਨ ਕਰਨਾ, ਅਤੇ ਉਹ ਕਰ ਰਿਹਾ ਐਂਟਰਟੇਨਮੈਂਟ ਕਿਹੜੇ ਲੈਵਲ 'ਤੇ ਕਰ ਰਿਹਾ ਉਹ ਉਹਦੀ ਆਪਦੀ ਮਿਹਨਤ ਆ।
ਐਂਟਰਟੇਨ ਕਰ। ਹੂੰ।
ਅਤੇ।